ਲੱਖ ਦੀ ਨਕਦੀ ਵੀ ਬਰਾਮਦ ਕੀਤੀ ਗਈ ਹੈ। ਚੋਰੀ ਮੌਕੇ ਇਸਤੇਮਾਲ ਕੀਤੇ ਔਜ਼ਾਰ ਵੀ ਬਰਾਮਦ ਕੀਤੇ ਗਏ ਨੇ। ਅਠਾਈ ਮਈ ਦੀ ਦੇਰ ਰਾਤ ਨੂੰ ਬੈਂਕ 'ਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਬੈਂਕ 'ਚੋਂ ਨੌਂ ਲੱਖ ਸਤਾਰਾਂ ਹਜ਼ਾਰ ਰੁਪਏ ਦੀ ਚੋਰੀ ਹੋਈ ਸੀ ਅਤੇ ਪੁਲਿਸ ਨੇ ਜਦੋਂ ਜਾਂਚ ਪੜਤਾਲ ਤੇਜ਼ ਕੀਤੀ ਤਾਂ ਹੁਣ ਬੈਂਕ 'ਚ ਸਨਮਾਰੀ ਦੀ ਇਸ ਵਾਰਦਾਤ ਨੂੰ ਸੁਲਝਾ ਲਿਆ ਗਿਆ ਹੈ ਅਤੇ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ। ਸ਼ੁਤਰਾਣਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਇਸ ਤੋਂ ਇਲਾਵਾ ਚੋਰੀ ਦੇ ਦੌਰਾਨ ਵਰਤੇ ਔਜ਼ਾਰ ਵੀ ਬਰਾਮਦ ਕਰ ਲਏ ਨੇ। ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ ਨੇ। ਮੁਲਜ਼ਮਾਂ ਤੋਂ ਚਾਰ ਲੱਖ ਦੀ ਨਕਦੀ ਵੀ ਬਰਾਮਦ ਕੀਤੀ ਗਈ ਹੈ।
ਇੱਕ ਬੈਂਕ 'ਚ ਪਾੜ ਚੋਰੀ ਹੋਈ ਸੀ। ਜਿਹੜੇ ਕਿ ਤਿੰਨ ਸ਼ਖਸ ਸੀਗੇ, ਉਹਨਾਂ ਨੇ ਬੈਂਕ ਦੇ ਪਿੱਛੇ ਇੱਕ ਪਾੜ ਲਾ ਕੇ ਅੰਦਰੋਂ ਜਿਹੜੇ ਨੌਂ ਲੱਖ ਸਤਾਰਾਂ ਹਜ਼ਾਰ ਰੁਪਏ ਚੋਰੀ ਕਰ ਲਿਆ ਸੀ, ਜਿਸ ਤੇ ਅਸੀਂ ਮੁਕੱਦਮਾ ਨੰਬਰ ਛਿਆਨਵੇਂ ਡੇਟਡ ਅਠਾਈ ਪੰਜ ਪੱਚੀ ਅਧੀਨ ਧਾਰਾ ਤਿੰਨ ਸੌ ਇਕੱਤੀ ਚਾਰ ਤਿੰਨ ਸੌ ਪੰਜ ਥਾਣਾ ਪਾਤੜਾਂ ਜਿਹੜਾ ਅਸੀਂ ਦਰਜ ਰਜਿਸਟਰ ਕਰ ਲਿਆ ਸੀ। ਫਿਰ ਇਹਨਾਂ ਦੀ ਪੜਤਾਲ ਕੀਤੀ। ਪੜਤਾਲ ਤੋਂ ਜਿਹੜੇ ਤਿੰਨ ਦੋਸ਼ੀ ਇਹਦੇ 'ਚ ਸਾਨੂੰ ਕੈਮਰੇ 'ਚ ਮਿਲੇ ਸੀਗੇ, ਜਿਨ੍ਹਾਂ ਨੂੰ ਅਸੀਂ ਤਿੰਨਾਂ ਨੂੰ ਅਰੈਸਟ ਕਰ ਲਿਆ, ਜਿਨ੍ਹਾਂ ਦਾ ਨਾਂ ਹੈਗਾ ਇੱਕ ਦਾ ਅਮਿਤ ਕੁਮਾਰ ਟਾਕਨ, ਅਜੇ ਕੁਮਾਰ ਉਰਫ ਚੋਟੀਆ, ਮੱਖਣ ਸਿੰਘ ਪੁੱਤਰ ਰਿਬੁੱਟ ਉਰਫ ਬੂਟਾ। ਇਹ ਤਿੰਨਾਂ ਨੂੰ ਅਸੀਂ ਇਸ ਮੁਕੱਦਮੇ 'ਚ ਗ੍ਰਿਫਤਾਰ ਕਰ ਲਿਆ। ਇਹਨਾਂ ਕੋਲੋਂ ਚਾਰ ਲੱਖ ਰੁਪਏ ਨਗਦ, ਸੀਸੀਟੀਵੀ ਕੈਮਰਾ ਦਾ ਡੀਵੀਆਰ, ਸੀਪੀਯੂ ਤੇ ਇੱਕ ਲੋਹੇ ਵੱਢਣ ਵਾਲੀ ਕਟਰ ਮਸ਼ੀਨ ਹੈ ਜਿਹੜੀ, ਤੇ ਇੱਕ ਲੈਂਟਰ ਤੋੜਨ ਵਾਲੀ ਮਸ਼ੀਨ ਹੈ ਤੇ ਇੱਕ ਮੋਟਰਸਾਈਕਲ ਹੈ।